ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਦਵਾਂਗੇ, ਕੈਨੇਡਾ ਦੇ ਵਿੱਚ ਸਤੰਬਰ ਮਹੀਨੇ ਤੋਂ 60,000 ਨਵੇਂ ਰੋਜ਼ਗਾਰ ਦੇ ਮੌਕੇ ਬਣਨਗੇ। ਬੇਰੋਜ਼ਗਾਰੀ ਦਰ 7.1% ਤੇ ਕਾਇਮ ਹੈ। ਉਤਪਾਦਕ ਖੇਤਰ ਦੇ ਵਿੱਚ ਟੈਰਿਫ ਤੋਂ ਬਾਅਦ ਵੀ ਲੇਬਰ ਮਾਰਕੀਟ ਦੇ ਦਰਸਾਇਆ ਕਿ ਇਹ ਮਜ਼ਬੂਤ ਵਾਧਾ ਹੋਵੇਗਾ ਤੇ ਕੈਨੇਡਾ ਦੀ ਅਰਥ ਵਿਵਸਥਾ ਵਿੱਚ ਵੀ ਮਿਹਨਤ ਮਾਰਕੀਟ ਲਈ ਵੀ ਸਤੰਬਰ ਮਹੀਨੇ ਦੇ ਵਿੱਚ ਇਸ ਬੇਰੋਜ਼ਗਾਰੀ ਦੇ ਵਿੱਚ ਇਹ ਬੇਰੋਜ਼ਗਾਰੀ ਦਰ ਆ ਜਿਹੜੀ ਉਹ ਘਟ ਸਕਦੀ ਹੈ। ਇਸ ਦੇ ਨਾਲ ਹੀ ਸਤੰਬਰ 2025 ਵਿੱਚ ਦੇਸ਼ ਦੇ ਲੇਬਰ ਮਾਰਕੀਟ ਵਿੱਚ ਵੱਲ 60,000 ਨਵੇਂ ਰੋਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣਗੇ, ਜਿਸ ਨਾਲ ਰੋਜ਼ਗਾਰ ਖੇਤਰ ਵਿੱਚ ਇੱਕ ਵਧੀਆ ਵਾਧਾ ਦਰਜ ਕੀਤਾ ਗਿਆ। ਇੱਕ ਵਾਧਾ ਐਸਾ ਸਮੇਂ ਵਿੱਚ ਦਰਜ ਕੀਤਾ ਗਿਆ ਜਿਸ ਵਿੱਚ ਉਤਪਾਦਕ ਖੇਤਰ ਟੈਰਿਫ ਅਤੇ ਹੋਰ ਆਰਥਿਕ ਚੁਣੌਤੀਆਂ ਨਾਲ ਜੂਝ ਰਿਹਾ ਸੀਗਾ। ਸਟੈਟਿਸਟਿਕ ਕੈਨੇਡਾ ਨੇ ਦੱਸਿਆ ਕਿ ਸਤੰਬਰ ਮਹੀਨੇ ਬੇਰੋਜ਼ਗਾਰੀ ਦਰ 7.1% ਤੋਂ ਲੈ ਕੇ ਕਾਇਮ ਹੋ ਗਈ ਸੀ, ਜੋ ਕਿ ਪਿਛਲੇ ਮਹੀਨੇ ਅਗਸਤ ਦੀ ਦਰ ਬਰਾਬਰ ਹੈ। ਇਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਜਿਵੇਂ ਕਿ ਜੁਲਾਈ ਤੇ ਅਗਸਤ ਵਿੱਚ ਲਗਭਗ 1 ਲੱਖ ਰੋਜ਼ਗਾਰ ਦੇ ਮੌਕੇ ਸੀ, ਪਰ ਸਤੰਬਰ ਵਿੱਚ ਨਵੀਆਂ ਤਕਨੀਕੀਆਂ ਦੇ ਨਾਲ ਲੇਬਰ ਮਾਰਕੀਟ ਦੇ ਨਵੇਂ ਇੱਕ ਮਜ਼ਬੂਤ ਮੋੜ ਉੱਤੇ ਉਭਾਰ ਲਿਆ ਜਾਵੇਗਾ। ਸਤੰਬਰ ਮਹੀਨੇ ਵਿੱਚ ਫੁੱਲ ਟਾਈਮ ਨੌਕਰੀਆਂ ਦੀ ਗਿਣਤੀ ਵਿੱਚ 1,06,000 ਤੋਂ ਵਾਧਾ ਹੋਇਆ, ਜਦਕਿ ਪਾਰਟ ਟਾਈਮ ਨੌਕਰੀਆਂ ਵਿੱਚ ਘੱਟ ਦਰਜ ਕੀਤੇ ਗਏ। ਇਹ ਵਾਧਾ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਕੰਪਨੀਆਂ ਲੰਮੇ ਸਮੇਂ ਲਈ ਕਰਮਚਾਰੀ ਰੱਖਣ ਲਈ ਤਿਆਰ ਹੋ ਰਹੀਆਂ ਹਨ, ਜੋ ਕਿ ਆਰਥਿਕ ਭਰੋਸੇ ਦਾ ਸਰੋਤ ਹੈ। ਇਸ ਦੇ ਨਾਲ ਹੀ ਨਵੇਂ ਰੋਜ਼ਗਾਰ ਮੁੱਖ ਤੌਰ ਤੇ ਹੇਠ ਲਿਖੇ ਖੇਤਰਾਂ ਵਿੱਚ ਪੈਦਾ ਹੋਏ ਨੇ, ਜਿਵੇਂ ਕਿ ਸਿਹਤ ਸੇਵਾਵਾਂ ਅਤੇ ਆਰਥਿਕ ਸਮਾਜਿਕ ਸੇਵਾਵਾਂ, ਸਿੱਖਿਆ ਖੇਤਰ, ਪਬਲਿਕ ਐਸੋਸੀਏਸ਼ਨ, ਪ੍ਰਾਈਵੇਟ ਵਿਗਿਆਨਕ ਅਤੇ ਤਕਨੀਕੀ ਸੇਵਾਵਾਂ, ਕੁਝ ਹੋਰ ਤੱਕ ਨਿਰਮਾਣ ਅਤੇ ਟੈਕਨੋਲੋਜੀ ਖੇਤਰ ਦੇ ਵਿੱਚ ਹੋਰ ਨਵੇਂ ਵਾਧੇ ਕੀਤੇ ਜਾ ਰਹੇ ਨੇ, ਜਦਕਿ ਉਤਪਾਦਕ ਖੇਤਰ ਦੇ ਵਿੱਚ ਟੈਰਿਫ ਅਤੇ ਅੰਤਰਰਾਸ਼ਟਰੀ ਮੰਗ ਨੂੰ ਘੱਟ ਕਰਨ ਦੇ ਦਬਾਅ ਤੋਂ ਹੇਠ ਕੁੱਲ ਰੋਜ਼ਗਾਰ ਦੇ ਅੰਕੜੇ ਇਹ ਦਰਸਾਉਂਦੇ ਹਨ ਕਿ ਹੋਰ ਖੇਤਰ ਇਸ ਘਾਟ ਨੂੰ ਬਹੁਤ ਹੀ ਬਖੂਬੀ ਦੇ ਨਾਲ ਦਰਸਾਉਂਦੇ ਨੇ। ਆਰਥਿਕ ਵਿਸ਼ਲੇਸ਼ਣ ਦੇ ਅਨੁਸਾਰ ਇਹ ਨਵੇਂ ਅੰਕੜੇ ਦਰਸਾਉਂਦੇ ਹਨ ਕਿ ਕੈਨੇਡਾ ਦੀ ਅਰਥ ਵਿਵਸਥਾ ਹਾਲਾਤਾਂ ਨਾਲ ਜਿਹੜੀ ਜੂਝ ਰਹੀ ਹੈ, ਉਸ ਨੂੰ ਯੋਗ ਬਣਾਇਆ ਜਾਵੇਗਾ ਤੇ ਇਸ ਦੇ ਨਾਲ ਹੀ ਸਰਕਾਰ ਵੱਲੋਂ ਨਵੀਆਂ ਨੀਤੀਆਂ ਅਤੇ ਜਿਹੜੇ ਆਰਥਿਕ ਸਮੱਸਿਆਵਾਂ ਵਾ, ਉਹਨਾਂ ਨੂੰ ਵੀ ਖਤਮ ਕੀਤਾ ਜਾਵੇਗਾ। ਸਤੰਬਰ 2025 ਦੇ ਮਹੀਨੇ ਕੈਨੇਡਾ ਵਿੱਚ ਲੇਬਰ ਮਾਰਕੀਟ ਦੇ ਮੌਕੇ ਤੇ ਸਕਾਰਾਤਮਕ ਸਾਬਿਤ ਹੋਵੇਗੇ ਤੇ ਇਸ ਦੇ ਨਾਲ ਹੀ ਬੇਰੋਜ਼ਗਾਰੀ ਦਰ ਸਥਿਰ ਰਹਿਣ ਅਤੇ ਨਵੀਆਂ ਫੁੱਲ ਟਾਈਮ ਨੌਕਰੀਆਂ ਵਾਧੇ ਵਿੱਚ ਵੀ ਦਰਸਾਉਂਦੀਆਂ ਨੇ, ਜੋ ਕਿ ਦੇਸ਼ ਦੀ ਅਰਥ ਵਿਵਸਥਾ ਅਤੇ ਹਾਲਾਤਾਂ ਦੇ ਬਾਵਜੂਦ ਵੀ ਤੰਦਰੁਸਤ ਸਾਬਿਤ ਹੋ ਸਕਦੀਆਂ ਨੇ।